ਬਹੁਤ ਬਹੁਤ ਧੰਨਵਾਦ ਜੀ। ਸਤਿਕਾਰਯੋਗ ਸ਼ਖਸੀਅਤਾਂ, ਪ੍ਰਧਾਨਗੀ ਮੰਡਲ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਪਰਸਨ ਜੀ, ਬਾਕੀ ਪਤਵੰਤੇ ਸੱਜਣ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਨੂੰ ਲੱਗਦਾ ਅਸੀਂ ਕੋਸ਼ਿਸ਼ ਕਰਾਂਗੇ ਆਪਸ ਵਿੱਚ ਸਾਡਾ ਬੋਲਣ ਦਾ ਹੈਗਾ ਸਟਾਈਲ ਵੀ ਇੱਕ ਇੱਕ ਵਿਸ਼ਾ ਹੀ ਅਸੀਂ ਲਵਾਂਗੇ ਤਾਂ ਕਿ ਉਹ ਵਾਰ-ਵਾਰ ਗੱਲ ਉਹੀ ਨਾ ਹੋਵੇ, ਹਰ ਗੱਲ ਬੁਲਾਰੇ ਦੀ ਇੱਕ ਨਵੀਂ ਹੋਵੇ ਜਿਹੜੀ ਤੁਹਾਡੇ ਮਨਾਂ ਦੇ ਸਵਾਲਾਂ ਨੂੰ ਜਿਹੜੇ ਨੇ ਉਹਨਾਂ ਦਾ ਮੁਖਾਤਬ ਹੋਵੇ, ਉਹਨਾਂ ਦਾ ਕਿਤੇ ਨਾ ਕਿਤੇ ਤਰੀਕੇ ਨਾਲ ਜੋ ਸਾਡੀ ਜਿੰਨੀ ਕੁ ਬੁੱਧੀ ਹੈਗੀ ਹੈ ਉਹਦੇ ਹਿਸਾਬ ਨਾਲ ਉਹਦਾ ਜਵਾਬ ਹੋਵੇ। ਪਹਿਲਾਂ ਗੀਤ ਤੋਂ ਹੀ ਜਦ ਅਸੀਂ ਸ਼ੁਰੂ ਕਰਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਅਲਾਮਤਾਂ ਨੇ ਸਾਡੇ। ਉਹਨਾਂ ਅਲਾਮਤਾਂ ਦੇ ਵਿੱਚ ਕਿਤੇ ਅਸੀਂ ਵਿਅਕਤੀ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕਿਤੇ ਅਸੀਂ ਨੇਤਾਵਾਂ ਨੂੰ ਠਹਿਰਾਉਂਦੇ ਹਾਂ, ਕਿਤੇ ਅਸੀਂ ਪ੍ਰਬੰਧ ਨੂੰ ਠਹਿਰਾਉਂਦੇ ਹਾਂ, ਕਿਤੇ ਅਸੀਂ ਧਾਰਮਿਕ ਸ਼ਖਸੀਅਤਾਂ ਨੂੰ ਵੀ ਵਿੱਚ ਸ਼ਾਮਲ ਕਰਦੇ ਹਾਂ। ਅਤੇ ਉਹ ਇੰਨਾ ਕਹਿ ਕੇ ਅਸੀਂ ਨੇੜੇ ਤੱਕ ਦੇਖਦੇ ਹਾਂ, ਵੱਧ ਤੋਂ ਵੱਧ ਦਿੱਲੀ ਸਰਕਾਰ ਅਸੀਂ ਸ਼ਾਮਲ ਕਰ ਲੈਂਦੇ ਹਾਂ। ਇਹ ਜਿਹੜਾ ਸਮਾਜ 'ਚ ਵਰਤਾਰਾ ਚੱਲ ਰਿਹਾ ਹੈ ਪੂਰੇ ਸੰਸਾਰ 'ਚ, ਉਹ ਚੱਲ ਇਸ ਗੱਲ ਦਾ ਰਿਹਾ ਕਿ ਦੁਨੀਆ ਦੇ ਵਿੱਚ ਸਿਰਫ ਰਾਜ ਅਸੀਂ ਕਰਨਾ ਹੈ, ਤਾਕਤ ਸਾਡੇ ਕੋਲ ਹੋਵੇ, ਦੌਲਤ ਕੁਦਰਤ ਦੀ ਸਾਰੀ ਸਾਡੇ ਕੋਲ ਹੋਵੇ, 250 ਕਰੋੜ ਬੰਦਾ ਬਚ ਜੇ, 550 ਕਰੋੜ ਜਿਹੜਾ ਬਾਕੀ ਦਾ ਉਹ ਜਿਵੇਂ ਨਾਲੇ ਦੇ ਕੀੜੇ ਹੁੰਦੇ ਨੇ ਪਏ ਰਹਿਣ। ਉਹਨਾਂ ਨੂੰ ਕੋਈ ਕਹੂਗਾ ਤੁਹਾਨੂੰ ਯਕੀਨੀ ਇੰਨੀ ਆਮਦਨ ਮਿਲ ਜਿਆ ਕਰੂ, ਕੋਈ ਕਹੂਗਾ ਵੀ ਤੁਹਾਨੂੰ ਰੋਟੀ ਮਿਲ ਜਿਆ ਕਰੂਗਾ। ਤੁਸੀਂ ਆਪੇ ਸੋਚੋ ਵੀ ਆਪਾਂ ਕਿਸੇ ਬਜ਼ੁਰਗ ਨੂੰ ਬਿਠਾ ਦਈਏ ਵੀ ਤੁਸੀਂ ਇੱਥੇ ਬੈਠੇ ਰਹਿਣਾ, ਕੋਈ ਗੱਲ ਨਹੀਂ ਕਰਨੀ, ਕਿਸੇ ਕੋਲ ਜਾਣ ਆਉਣ ਦੀ ਲੋੜ ਨਹੀਂ, ਕੋਈ ਕੰਮ ਨਹੀਂ ਕਰਨਾ, ਧੋਤੇ ਕੱਪੜੇ ਮਿਲਣਗੇ, ਬਿਮਾਰ ਹੋ ਕੇ ਦਵਾਈ ਮਿਲੂਗੀ, ਰੋਟੀ ਪਾਣੀ ਮਿਲੂਗਾ, ਅਸੀਂ ਕੋਈ ਟੀਵੀ ਟੂਵੀ ਲਾ ਦੇਣਾ ਉਹਨੂੰ ਦੇਖੀ ਜਾਓ, ਫਿਰ ਦੇਖੋ ਵੀ ਕਿੰਨਾ ਕੁ ਚਿਰ ਜਿਉਂਦਾ ਰਹਿੰਦਾ ਉਹ। ਸੋ ਮਨੁੱਖ ਇੱਥੇ ਇਕੱਲੇ ਕੱਪੜੇ ਪਾਉਣ, ਰੋਟੀ ਖਾਣ ਅਤੇ ਮਨੋਰੰਜਨ ਕਰਨ ਨਹੀਂ ਆਇਆ, ਨਾ ਇਹਦਾ ਪ੍ਰਯੋਜਨ ਹੈ, ਬਲਕਿ ਉਲਟੀ ਗੱਲ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿੱਟ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਜਿਹੜਾ ਲਾਹਾ ਲੈਣ ਅਸੀਂ ਆਏ ਸੀ ਉਹ ਤੋਂ ਅਸੀਂ ਕਿਤੇ ਨਾ ਕਿਤੇ ਖੁੰਝ ਗਏ। ਉਹਦੇ ਵਿੱਚ ਹਾਲਤ ਕੀ ਹੋ ਗਈ? ਹਾਲਤ ਹੋ ਗਈ ਕਿ ਅਸੀਂ ਬੌਧਿਕ ਤੌਰ 'ਤੇ ਕੰਗਾਲ ਹੋ ਗਏ। ਸਾਡਾ ਹਾਲ ਇਹ ਹੋ ਗਿਆ ਕਿ ਜਿਹਨੇ ਲਾਈ ਗੱਲੀਂ ਉਹਦੇ ਨਾਲ ਉੱਠ ਚੱਲੀ। ਆਪਣੀ ਸੋਚ, ਆਪਣੀ ਸਮਝ, ਜਿਹਨੂੰ ਅਸੀਂ ਆਪਣੀ ਸਮਝਦੇ ਹਾਂ, ਉਹ ਸੋਚ ਸਾਡੀ ਆਪਣੀ ਹੈ ਨਹੀਂ ਅਸਲ 'ਚ। ਉਹ ਸੋਸ਼ਲ ਮੀਡੀਆ, ਉਹ ਕੋਈ ਟੀਵੀ, ਉਹ ਕੋਈ ਗਵੱਈਏ, ਉਹ ਸਾਡੀ ਸੋਚ ਬਣਾਈ ਜਾਂਦੀ ਹੈ, ਸਾਨੂੰ ਲੱਗਦਾ ਸਾਡੀ ਸੋਚ ਹੈ, ਅਸੀਂ ਫੈਸਲਾ ਕਰਦੇ ਹਾਂ। ਹੁਣ ਜੇ ਤਾਣੀ ਇੰਨੀ ਉਲਝੀ ਹੋਈ ਹੈ ਤੇ ਫਿਰ ਕਰਿਆ ਕੀ ਜਾਵੇ, ਕਿਹੋ ਜਿਹਾ ਹੱਲ ਲੱਭਿਆ ਜਾਵੇ? ਉਸ ਹੱਲ ਬਾਰੇ ਵੀ ਸਾਨੂੰ ਗੁਰਬਾਣੀ 'ਚੋਂ ਇੱਕ ਸੇਧ ਮਿਲਦੀ ਹੈ। ਬਾਬੇ ਨੇ ਕਿਹਾ, ਐਸਾ ਦਾਰੂ ਲੋੜ ਲੈ ਜਿਤ ਵੰਝੇ ਰੋਗਾਂ ਕਾਨ।
ਇਹ ਸਾਰੇ ਰੋਗ ਨੇ ਜਿਹੜੇ, ਚਾਹੇ ਭ੍ਰਿਸ਼ਟਾਚਾਰ ਹੈ, ਚਾਹੇ ਨਸ਼ੇ ਨੇ, ਚਾਹੇ ਸਾਡੇ ਬੱਚੇ ਬਾਹਰ ਜਾ ਰਹੇ ਨੇ, ਚਾਹੇ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ, ਚਾਹੇ ਸਾਡਾ ਪਰਿਆਵਰਨ ਖਰਾਬ ਹੋ ਰਿਹਾ ਹੈ, ਚਾਹੇ ਸਾਡੇ ਸਮਾਜ ਦੇ ਵਿੱਚ ਇੱਕ ਦੂਜੇ ਦੀ ਸੁਣੀ ਨਹੀਂ ਜਾਂਦੀ, ਪ੍ਰਸ਼ਾਸਨ 'ਚ ਕੰਮ ਨਹੀਂ ਹੁੰਦੇ, ਇਹਨਾਂ ਸਾਰਿਆਂ ਦੀ ਜਿਹੜਾ ਹੱਲ ਆ ਉਹ ਇੱਕੋ ਹੈ। ਜੇ ਇਕੱਲੇ ਇਕੱਲੇ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ ਫਿਰ ਤਾਂ ਨਹੀਂ ਹੋਰ ਉਲਝੀ ਜਾਣੀ ਹੈ। ਮਾੜਾ ਮੋਟਾ ਤਾਂ ਹੱਲ ਹੋ ਜਾਏਗਾ, ਉਂਝ ਹੱਲ ਪੂਰਾ ਹੋਣਾ ਨਹੀਂ। ਥੋੜ੍ਹਾ ਘਣਾ ਜਿਵੇਂ ਸੜਕ 'ਤੇ ਟੋਏ ਪੈ ਜਾਂਦੇ ਨੇ, ਬੈਠੇ ਨੇ ਪੰਨੂ ਸਾਹਿਬ ਤੇ ਵੀ ਚੰਗਾ ਯਾਰ ਇੱਥੇ ਥੋੜ੍ਹੇ ਪੈਚ ਲਾ ਦਿਓ, ਉਹ ਟੋਏ 'ਚੋਂ ਮਿੱਟੀ ਕਈ ਤਾਂ ਮਿੱਟੀ ਵੀ ਪਾ ਜਾਂਦੇ ਨੇ, ਕਈ ਉੱਤੇ ਲੁੱਕ ਲੱਕ ਵੀ ਪਾ ਜਾਂਦੇ ਥੋੜ੍ਹੀ ਬਹੁਤੀ, ਪਰ ਉਹ ਸੜਕ ਨਹੀਂ ਬਣੀ ਹੁੰਦੀ। ਸੋ ਮੈਂ ਜਿਹੜੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਜੇ ਇੰਨੀ ਤਾਣੀ ਉਲਝੀ ਹੈ, ਉਹਦੇ ਵਾਸਤੇ ਬਾਬੇ ਨੇ ਕਿਹਾ ਵੈਦਾ ਵੈਸਤ ਵੈ ਤੂੰ ਪਹਿਲਾਂ ਰੋਗ ਪਛਾਣ। ਰੋਗ ਪਛਾਣਨਾ ਆਪਣਾ ਜ਼ਰੂਰੀ ਹੈ। ਜਿੰਨਾ ਚਿਰ ਅਸੀਂ ਰੋਗ ਨਹੀਂ ਪਛਾਣਦੇ, ਉਨਾ ਚਿਰ ਦਾਰੂ ਬੁੱਝੀ ਨਹੀਂ ਜਾ ਸਕਦੀ। ਔਰ ਇਸੇ ਕਰਕੇ ਅਸੀਂ ਜਦ ਡਾਕਟਰੀ 'ਚ ਵੀ ਪੜ੍ਹਾਉਂਦੇ ਹਾਂ, ਪਹਿਲਾਂ ਉਹਨੂੰ ਸਿਖਾਉਂਦੇ ਹਾਂ ਵੀ ਸਰੀਰ ਹੈ ਕੀ ਅਤੇ ਕੰਮ ਕਿਵੇਂ ਕਰਦਾ। ਇੱਕ ਸਾਲ ਪੂਰਾ ਇਸੇ ਕੰਮ 'ਚ ਹੀ ਲਵਾਉਂਦੇ ਹਾਂ, ਮੁਰਦੇ ਚੀਰ ਚੀਰ ਕੇ ਦਿਖਾਉਂਦੇ ਹਾਂ। ਫਿਰ 1.5 ਸਾਲ ਇਸ ਗੱਲ 'ਤੇ ਲਾਉਂਦੇ ਹਾਂ ਵੀ ਰੋਗ ਕਿਵੇਂ ਬੁੱਝੀਦਾ। ਫਿਰ ਅੱਗੇ ਲਾਉਂਦੇ ਹਾਂ ਵੀ ਨਬਜ਼ ਕਿਵੇਂ ਦੇਖਣੀ ਹੈ, ਦਵਾਈ ਕਿਵੇਂ ਦੇਣੀ ਹੈ, ECG ਕਿਵੇਂ ਕਰਾਉਣੀ ਹੈ। ਯਾਨੀ ਕਿ ਰੋਗ ਬੁੱਝਣ ਦਾ ਜਿਹੜਾ ਤਰੀਕਾ ਉਹ ਇਹ ਆ ਵੀ ਪਹਿਲਾਂ ਹੈ ਕੀ, ਇਹ ਸਰੀਰ ਹੈ ਕੀ ਸੀ, ਬਣਤਰ ਕੀ ਹੈ ਸਾਡੇ ਸਮਾਜ ਦੀ, ਉਹਦੇ 'ਚ ਗਾਹਾਂ ਰੋਗ ਕੀ ਹੈ, ਫਿਰ ਉਹਦੀ ਦਵਾ ਕੀ ਹੈ। ਹੁਣ ਅੱਜ ਸਾਡਾ ਸਮਾਜ ਜਿੱਥੇ ਪਹੁੰਚ ਗਿਆ, ਸਮਾਜ ਇਹ ਸੋਹਣਾ ਇਸ ਵਾਸਤੇ ਸੀ ਕਿ ਕੁਦਰਤ ਨੇ ਨਾਨਾ ਪ੍ਰਕਾਰ ਦੀਆਂ ਇੱਥੇ ਦੌਲਤਾਂ ਦਿੱਤੀਆਂ ਹੋਈਆਂ ਨੇ, ਅਤੇ ਉਹਦੇ ਵਾਸਤੇ ਗੁਰੂ ਸਾਹਿਬ ਨੇ ਕਿਹਾ, ਉਦਮ ਕਰਿੰਦਾ ਜੀਉ ਤੂੰ ਕਮਾਵਦਿਆਂ ਸੁਖ ਪੁੰਚਾ। ਪਹਿਲੋਂ ਦੇ ਤਾ ਜੰਤ ਪਾਹਾ, ਪਹਿਲੋਂ ਦੇ ਤਾ ਰਿਜ਼ਕ ਸਮਾਹਾ, ਪਿੱਛੋਂ ਦੇ ਤਾ ਜੰਤ ਪਾਹਾ। ਪਹਿਲਾਂ ਰਿਜ਼ਕ ਦਿੱਤਾ, ਫਿਰ ਜੰਤ ਪੈਦਾ ਕਰਿਆ ਕੁਦਰਤ ਨੇ। ਪਰ ਅਸੀਂ ਉਲਟਾ ਗੱਲ ਕਰ ਲਈ, ਅਸੀਂ ਰਿਜ਼ਕ ਦੀ ਗੱਲ ਹੀ ਨਹੀਂ ਕਰਦੇ, ਜਾਂ ਰਿਜ਼ਕ ਨੂੰ ਰੋਟੀ ਸਮਝ ਲਿਆ। ਰਿਜ਼ਕ ਦਾ ਮਤਲਬ ਹੈ ਸੈਲ ਪੱਥਰ ਮੈਂ ਜੰਤ ਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਵੀ ਉਹਦਾ ਸੌਣਾ, ਬੈਠਣਾ, ਉੱਠਣਾ, ਜੰਮਣਾ, ਮਰਨਾ, ਖਾਣਾ ਪੀਣਾ, ਮਲ ਮੂਤਰ ਤਿਆਗਣਾ, ਸਾਰਾ ਕੁਝ ਹੀ ਰਿਜ਼ਕ ਹੈ, ਉਹ ਕੁਦਰਤ ਨੇ ਦਿੱਤਾ ਹੋਇਆ। ਹੁਣ ਉਹਦੇ 'ਤੇ ਕੁਛ ਲੋਕ ਹੋ ਗਏ ਕਾਬਜ, ਚਾਹੇ ਸਾਡੇ ਜੰਗਲ ਨੇ, ਚਾਹੇ ਪਹਾੜ ਨੇ, ਚਾਹੇ ਸਮੁੰਦਰ ਨੇ, ਚਾਹੇ ਦਰਿਆ ਨੇ, ਚਾਹੇ ਅੰਤਰਿਕਸ਼ ਹੈ, ਚਾਹੇ ਧਰਤੀ ਹੈ, ਚਾਹੇ ਧਰਤੀ ਦੇ ਥੱਲੇ ਕੋਈ ਸਮਾਨ ਹੈ, ਉਹਦੇ ਉੱਤੇ ਕੁਛ ਲੋਕ ਕਾਬਜ ਹੋ ਗਏ।
ਜਿਹੜੇ ਉਹ ਕਾਬਜ਼ ਹੋ ਗਏ, ਉਹਨਾਂ ਨੇ ਸਾਨੂੰ ਵਿਰਵੇ ਕਰਤਾ ਸਾਡੀ ਦੌਲਤ ਤੋਂ। ਉਹ ਫਿਰ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ, ਕੈਪਸੂਲ ਦੇ ਰਹੇ ਨੇ ਵੀ ਤੁਹਾਨੂੰ ਆਹ ਦੇ ਦਾਂਗੇ, ਤੁਹਾਨੂੰ ਕਿਸਾਨ ਸਨਮਾਨ ਨਿਧੀ ਦੇ ਦਾਂਗੇ, ਤੁਹਾਡੇ ਬੱਚਿਆਂ ਨੂੰ ਮੁਫਤ ਪੜ੍ਹਾ ਦਾਂਗੇ, ਤੁਹਾਨੂੰ ਆਯੁਸ਼ਮਾਨ ਭਾਰਤ ਦੇ ਦਾਂਗੇ, ਤੁਹਾਡੇ ਅਸੀਂ ਬੱਸਾਂ 'ਚ ਮੁਫਤ ਸਫ਼ਰ ਦੇ ਦਾਂਗੇ, ਤੁਹਾਡੀ ਕੁੜੀਆਂ ਦਾ ਵਿਆਹ ਕਰ ਦਾਂਗੇ, ਤੁਹਾਨੂੰ ਅਸੀਂ ਬੁਢਾਪੇ 'ਚ ਪੈਨਸ਼ਨ ਦੇ ਦਾਂਗੇ, ਤੁਹਾਨੂੰ ਇੰਦਰਾ ਆਵਾਸ ਯੋਜਨਾ ਰਾਹੀਂ ਘਰ ਬਣਾ ਦਾਂਗੇ। ਇਹ ਸਾਨੂੰ ਉਹ ਸਾਡੀ ਦੌਲਤ 'ਤੇ ਕਬਜ਼ਾ ਕਰਕੇ, ਜਿਵੇਂ ਮੈਂ ਬਚਪਨ 'ਚ ਦੁਕਾਨ ਕਰਦਾ ਸੀ, ਉਹ ਬੰਦਾ ਸੌਦਾ ਲੈਣ ਆਉਂਦਾ, ਉਹ ਉਹਨਾਂ ਦੇ ਨਾਲ 5-7 ਰੁਪਏ 10 ਰੁਪਏ ਖਰਚਣਾ ਬਹੁਤ ਵੱਡੀ ਗੱਲ ਹੁੰਦੀ, ਅਤੇ ਉਹ ਜਵਾਕ ਜਿਹੜਾ ਨਾਲ ਆਉਂਦਾ ਸੀ ਉਹਨੂੰ ਦੋ ਮਿੱਠੀਆਂ ਗੋਲੀਆਂ ਦੇ ਦਿੰਦੇ ਸੀ। ਉਹ ਬੜਾ ਖੁਸ਼ ਹੁੰਦਾ ਵੀ ਮੈਨੂੰ ਬੜੀ ਮਿਲ ਗਈ, ਅਤੇ ਇਹ ਮਿੱਠੀਆਂ ਗੋਲੀਆਂ ਦਿੰਦੇ ਨੇ। ਇਹਨੂੰ ਸਾਨੂੰ ਸਮਝਣਾ ਪਊਗਾ। ਹੁਣ ਤੁਸੀਂ ਕਹੋਗੇ ਵੀ ਐਡਾ ਵੱਡਾ ਸੰਸਾਰ ਹੀ ਅਸੀਂ ਦੱਸੋ ਕਿਵੇਂ ਕਰ ਲਾਂਗੇ, ਅਸੀਂ ਤਾਂ ਇਹਦੇ ਮੁਕਾਬਲੇ ਕੁਛ ਵੀ ਨਹੀਂ ਹੈ। ਉਹ ਇਹ ਹੈ ਕਿ ਕਿਤੋਂ ਤਾਂ ਸ਼ੁਰੂ ਕਰਨਾ ਪਊ। ਉਹ ਪਿੰਡ ਦੀ ਇਕਾਈ ਹੈ, ਉਹ ਪਿੰਡ ਦੀ ਪੰਚਾਇਤ ਹੈ, ਪਰ ਉਹ ਪੰਚਾਇਤ ਅਸੀਂ ਤਾਂ ਕੰਮ ਕਰ ਸਕਾਂਗੇ ਜੇ ਸਾਨੂੰ ਸਮਝ ਹੈ ਵੀ ਇਹਦੀ ਮਹੱਤਤਾ ਕੀ ਹੈ ਅਤੇ ਕਿਵੇਂ ਕੰਮ ਕਰਨਾ, ਅਤੇ ਪੰਚਾਇਤ ਦਾ ਕੰਮ ਕਰਨਾ ਕਿਉਂ ਜ਼ਰੂਰੀ ਹੈ। ਜਾਂ ਅਸੀਂ ਕਹਾਂਗੇ ਆਪਦਾ ਪਿੰਡ ਬਚਾ ਲਾਂਗੇ, ਪਿੰਡ ਨਹੀਂ, ਜੇ ਪਿੰਡ ਨਾ ਬਚਿਆ ਤੇ ਪੰਜਾਬ ਨਹੀਂ ਬਚਣਾ, ਜੇ ਪੰਜਾਬ ਨਾ ਬਚਿਆ ਤਾਂ ਮੁਲਕ ਨਹੀਂ ਬਚਣਾ। ਮੈਨੂੰ ਨਹੀਂ ਪਤਾ ਕਿੰਨਿਆਂ ਨੂੰ ਪਤਾ ਹੋਊਗਾ, ਪਿਛਲੇ 3 ਸਾਲ ਤੋਂ ਇਹ ਕਿਹਾ ਜਾ ਰਿਹਾ ਹੈ। ਇੱਥੇ ਵੱਡੇ ਵੱਡੇ ਵਿਦਵਾਨਾਂ ਨੇ ਜਦ ਕਿਸਾਨਾਂ ਦਾ ਅੰਦੋਲਨ ਚੱਲਦਾ ਸੀ ਗੱਲ ਹੋਈ ਆ, ਮੈਂ ਤਾਂ ਕਹਿਣਾ ਹਮੀਰ ਸਿੰਘ ਜੀ ਬੈਠੇ ਨੇ, ਅਸੀਂ ਇੱਕ ਸੈਮੀਨਾਰ ਕਰਿਆ, ਉਹ ਵਿਦਵਾਨ ਕਹਿਣਾ ਕਣਕ ਦੀ ਤਾਂ MSP ਦੀ ਲੋੜ ਹੀ ਨਹੀਂ, ਇਹ ਤਾਂ ਉਹੀ ਫਾਲਤੂ ਮੰਗ ਰਹੇ ਹੋ ਤੁਸੀਂ, ਇਹ ਤਾਂ ਆਉਣੀ ਹੋਈ ਨਹੀਂ। ਇਹ ਜਚਾਤ ਆ ਵੀ ਪੰਜਾਬ ਦੀ ਕਣਕ ਦੀ ਕੋਈ ਲੋੜ ਨਹੀਂ, ਤੁਸੀਂ ਧੱਕੇ ਨਾਲ ਹੀ ਪੈਦਾ ਕਰੀ ਜਾਂਦੇ ਹੋ। ਪਰ ਚਾਂਸ ਅਗਲੇ ਸਾਲ ਹੀ ਗਰਮੀ ਜ਼ਿਆਦਾ ਪੈ ਗਈ, 20% ਝਾੜ ਘੱਟ ਗਿਆ, ਦੇਸ਼ ਦੀ ਕਣਕ ਦੇ ਭੰਡਾਰ ਅੱਧੇ ਰਹਿ ਗਏ। ਬਾਹਰ ਭੇਜਦੀ ਸੀ ਜਿਹੜੀ ਕਣਕ, ਉਹ ਬੰਦ ਕਰਨੀ ਪਈ। ਵਪਾਰੀਆਂ ਨੇ ਰੌਲਾ ਪਾਇਆ ਕਿ ਜਨਾਬ ਜਿਹੜੇ ਸੌਦੇ ਹੋਏ ਨੇ ਉਹ ਤਾਂ ਪੂਰੇ ਕਰਨ ਦੇ ਦਿਓ, ਉਹ ਤਾਂ ਵਾਅਦੇ ਨੇ ਸਾਡੇ। ਹੁਣ ਫੇਰ ਆ 4 ਦਿਨ ਪਹਿਲਾਂ ਦੀ ਖਬਰ ਹੈ ਕਿ ਦੇਸ਼ ਦੇ ਵਿੱਚ ਅੰਨ ਦੇ ਭੰਡਾਰ ਘਟੇ ਹੋਏ ਨੇ, ਪਰ ਇਹ ਉਮੀਦ ਹੈ ਕਿ ਐਤਕੀ ਪੰਜਾਬ ਤੇ ਹਰਿਆਣੇ ਦੇ ਵਿੱਚ ਕਣਕ ਕਾਫੀ ਹੋ ਜਾਣੀ ਹੈ, ਇਸ ਕਰਕੇ ਉਹ ਮਾੜਾ ਮੋਟਾ ਘਾਟਾ ਪੂਰਾ ਨਹੀਂ ਹੋਣਾ ਵਾ, ਮਾੜਾ ਮੋਟਾ ਘਾਟਾ ਪੂਰਾ ਹੋ ਜਾਊਗਾ। ਇਸ ਕਰਕੇ ਇਹ ਗੱਲ ਨੂੰ ਆਪਾਂ ਸਮਝ ਲਈਏ ਕਿਉਂ ਪੰਜਾਬ ਦਾ ਜਿਉਣਾ ਜ਼ਰੂਰੀ ਹੈ। ਉਹਦੇ ਵਿੱਚ ਅਸੈਂਬਲੀ ਜਿਹੜੀ ਮਰਜ਼ੀ ਚੁਣ ਲਈ, ਆਪਾਂ ਨੂੰ ਪਤਾ ਜਿੰਨੀਆਂ ਕੁ ਚੁਣੀਆਂ ਨੇ ਹਾਲ ਆਪਾਂ ਦੇਖਦੇ ਹਾਂ, ਕਿਉਂਕਿ ਆਪਣੇ ਵੱਸ 'ਚ ਨਹੀਂ ਹੁੰਦਾ, ਦੂਰ ਬੈਠੀ ਹੈ। ਉਹਨਾਂ ਦੀ ਬਿਊਰੋਕ੍ਰੇਸੀ ਵੀ ਦੂਰ ਬੈਠੀ ਹੈ, ਅਫਸਰਸ਼ਾਹੀ ਵੀ, ਉਹਨਾਂ ਦਾ ਕਾਨੂੰਨ ਤੰਤਰ ਜਿਹੜਾ ਪ੍ਰਬੰਧ ਕਰਨ ਵਾਲਾ ਉਹ ਵੀ। ਆਪਣੇ ਤਾਂ 10 ਪਿੰਡਾਂ 'ਚ ਇੱਕ ਥਾਣਾ ਬੈਠਾ, ਉਹਦੇ ਕੋਲ ਜਾਵਾਂਗੇ ਵੱਧ ਤੋਂ ਵੱਧ, ਜਾਂ ਕਿਸੇ ਪੁਲਿਸ ਚੌਕੀ 'ਤੇ ਜਾ ਰਹਾਂਗੇ, ਇਹ ਐਸਾ ਹੀ ਹੁੰਦਾ ਉੱਥੇ। ਯਾਨੀ ਕਿ ਜਿਹੜਾ ਤੰਤਰ ਹੈ ਜਿਹਦੇ ਵਿੱਚ ਤਿੰਨ ਚੀਜ਼ਾਂ, ਅਦਾਲਤਾਂ ਸਾਡੇ ਕੋਲ ਨਹੀਂ ਹੈਗੀਆਂ, ਅਫਸਰਸ਼ਾਹੀ ਸਾਡੇ ਕੋਲ ਨਹੀਂ ਹੈਗੀ, ਚਾਹੇ ਉਹ ਮਾਹਰਾਂ ਦੀ ਹੈ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਹੈ, ਚਾਹੇ ਉਹ ਪੁਲਿਸ ਵਾਲਿਆਂ ਦੀ ਹੈ, ਉਹ ਸਾਡੇ ਕੋਲ ਨਹੀਂ ਹੈ ਪਿੰਡਾਂ 'ਚ, ਅਤੇ ਨਾ ਹੀ ਸਾਡੇ ਕੋਲ ਸਿਆਸਤ ਹੈ ਪਿੰਡਾਂ 'ਚ, ਉਹ ਜਿਹੜੇ MLA ਜਿਹਨੂੰ ਆਪਾਂ ਕਹਿੰਦੇ। ਸੋ ਸਾਡੇ ਕੋਲ ਫਿਰ ਕੀ ਹੈ? ਸਾਡੇ ਕੋਲ ਹੈ ਪੰਚਾਇਤ, ਜਿਹੜੀ ਸਾਡੀ ਅਸੈਂਬਲੀ ਵੀ ਉੱਥੇ ਬੈਠੀ ਹੈ। ਹੁਣ ਪੰਚਾਇਤਾਂ ਦੇ ਵਿੱਚ ਚੁਣਨ ਵੇਲੇ ਪਹਿਲਾਂ ਤਾਂ ਉਹਨਾਂ ਨੇ ਸਮਝ ਲਿਆ ਵੀ ਜੇ ਇਹਨਾਂ ਨੂੰ ਪਾੜਾਂਗੇ ਤਾਂ ਕੰਮ ਚੱਲੂਗਾ। ਇੱਥੇ ਕਿਹਾ ਤਾਂ ਹੈ ਕਿ ਵੀ ਦੋ ਦੋ ਨੇ, ਹਰੇਕ ਪਾਰਟੀ ਦੇ ਦੋ ਦੋ ਧੜੇ ਨੇ, ਤਿੰਨ ਤਿੰਨ। ਦੇਖ ਲਓ ਤੁਸੀਂ ਆਪਦੇ ਪਿੰਡਾਂ 'ਚ ਪਾਰਟੀਆਂ ਦੇ ਵੀ ਧੜੇ ਨੇ ਗਾਹਾਂ, ਕਿਉਂਕਿ ਉਹਨਾਂ ਦੇ ਉੱਤੇ ਧੜੇ ਨੇ, ਉਹ ਹਰੇਕ ਧੜੇ ਵਾਲਾ ਆਪਦੀ ਤਾਕਤ ਦਿਖਾ ਰਿਹਾ। ਸੋ ਲੋਕਾਂ ਨੂੰ ਪਾੜ ਕੇ ਉਹ ਰਾਜ ਕਰਦੇ ਨੇ, ਸਾਡੀ ਜਾਇਦਾਦ ਦੇ ਉੱਤੇ, ਸਾਡੇ ਪੈਸੇ ਦੇ ਉੱਤੇ ਰਾਜ ਕਰਦੇ ਨੇ। ਉਹਦਾ ਹੱਲ ਅਸੀਂ ਇਹ ਕੱਢ ਸਕਦੇ ਹਾਂ, ਫਿਰ ਮੈਂ ਆਊਂਗਾ ਦੋ ਲਾਈਨਾਂ 'ਚ ਬਸ, ਕਿ ਅਸੀਂ ਚੋਣ ਜਿਹੜੀ ਹੋਣੀ ਹੈ ਉਹਦੀ ਕੋਸ਼ਿਸ਼ ਕਰੀਏ ਉਹਦੇ 'ਚ ਅਸੀਂ ਆਪਦਾ ਭਾਈਚਾਰਾ ਨਾ ਤੋੜੀਏ। ਕੋਸ਼ਿਸ਼ ਕਰੀਏ ਕਿ ਜਿਹੜੇ ਆਪਾਂ ਕਹਿੰਦੇ ਨਾ ਵੀ ਚੰਗੇ ਬੰਦੇ ਚੁਣ ਲਓ, ਪਿੰਡ 'ਚ ਥੋੜ੍ਹੀ ਸਹਿਮਤੀ ਜਿਹੀ ਜੇ ਬਣ ਜੇ, ਚਾਹੇ ਇੱਕ ਪੰਚ 'ਤੇ ਬਣ ਜੇ, ਚਾਹੇ ਇੱਕ ਸਰਪੰਚ 'ਤੇ ਬਣ ਜੇ, ਚਾਹੇ ਸਾਰੀ ਪੰਚਾਇਤ 'ਤੇ ਬਣ ਜੇ, ਜਿਵੇਂ ਵੀ ਹੋਵੇ, ਉਹ ਜੇ ਆਪਾਂ ਸਹਿਮਤੀ ਨਾਲ ਕਰਾਂਗੇ ਇੱਕ ਤਾਂ। ਦੂਜਾ ਹੋਊਗਾ, ਮੰਨ ਲਓ ਸਹਿਮਤੀ ਕਰ ਵੀ ਲਈ, ਹੋ ਵੀ ਗਿਆ, ਫਿਰ ਜ਼ਰੂਰੀ ਨਹੀਂ ਵੀ ਉਹ ਕੰਮ ਕਰੇਗਾ। ਕਿਉਂ ਮੈਂ ਕਹਿਣਾ, ਸਾਡਾ ਇਹ ਤਜਰਬਾ ਵੀ ਜਿੱਥੇ ਅਸੀਂ ਐਨ ਡਾਂਗ ਤੇ ਡੇਰੇ ਨਾਲ ਵੋਟ ਪਵਾਈ, ਸਰਪੰਚ ਨੂੰ ਜਿਤਾਇਆ ਵਾਅਦੇ ਕਰਕੇ ਵੀ ਆਹ ਬਿਜਲੀ ਚਲਾਵਾਂਗੇ, ਆਹ ਕਰਾਂਗੇ, ਆਹ ਕਰਾਂਗੇ। 5 ਦਿਨਾਂ ਬਾਅਦ ਜਿੱਤਣ ਤੋਂ ਬਾਅਦ ਉਹ ਕਹਿੰਦਾ ਮੈਂ ਕੀ ਕਰਾਂ, ਤੁਸੀਂ ਤਾਂ ਤਲਵਾਰ 'ਤੇ ਮੁੱਕੀ ਮਰਵਾਉਂਦੇ ਹੋ। ਜਦੋਂ ਉਹਨੂੰ ਕਿਹਾ ਵੀ ਉਦੋਂ ਤਾਂ ਤੂੰ ਸਾਡੇ ਪਿੱਛੇ ਫਿਰਦਾ ਸੀ, ਕਹਿੰਦਾ ਮੇਰੀ ਮੋਹਰ ਬਣ ਗਈ, 5 ਸਾਲ ਕਿਹੜਾ ਹਿਲਾ ਸਕਦਾ। ਮੇਰੇ ਕੋਲ ਆਏ ਮੁੰਡੇ, ਕਹਿੰਦੇ ਜੋ ਤਾਂ ਐਂ ਕਹਿੰਦਾ। ਇਹ ਮੈਂ 50 ਸਾਲ ਪੁਰਾਣੀ ਗੱਲ ਸੁਣਾਉਣਾ, ਹੁਣ ਤਾਂ ਹੋਰ ਹੀ ਸਰਪੰਚ ਹੋ ਗਏ ਨੇ। ਮੈਂ ਕੋਈ ਨਹੀਂ, ਆਪਾਂ ਮੋਹਰ ਹੀ ਹਿਲਾਵਾਂਗੇ ਹੁਣ ਇਹਦੀ। ਔਰ ਹਿਲਾਤੀ ਅਸੀਂ, ਸਸਪੈਂਡ ਕਰਾਤਾ ਉਹਨੂੰ, ਕੋਈ ਇਲੀਗਲ ਕੰਮ ਨਹੀਂ ਵਰਤਿਆ। ਉਹ ਧੱਕੇ ਨਾਲ ਕਿਸੇ ਦਾ ਚੁੱਲ੍ਹਾ ਟੈਕਸ ਦਿੱਤਾ ਸੀ, ਉਹਦੀ ਖੰਡ ਘਰੇ ਲੈ ਗਿਆ, ਅਸੀਂ ਉਹ ਇਨਕੁਆਇਰੀ ਕਰਾ ਦਿੱਤੀ, ਫਸ ਗਿਆ। ਸੋ ਮੈਂ ਤਾਂ ਕਹਿਣਾ ਉਹ ਕਦ ਕੰਮ ਠੀਕ ਕਰੂਗਾ? ਜਦ ਲੋਕਾਂ ਦਾ ਪ੍ਰੈਸ਼ਰ ਉਹਦੇ ਪਿੱਛੇ ਹੈ। ਹੁਣ ਸਰਪੰਚ ਨੂੰ ਤਾਕਤ ਚਾਹੀਦੀ ਹੈ, ਉਹ ਤਾਕਤ ਕਿੱਥੋਂ ਲਾਏਗਾ? ਇਕੱਲੇ ਚੁਣਨ ਨਾਲ ਸਰਪੰਚ ਨਹੀਂ ਹੋ ਗਿਆ ਸਾਰਾ ਕੁਛ, ਉਹਨੂੰ ਹਰ ਰੋਜ਼ ਤਾਕਤ ਚਾਹੀਦੀ ਹੈ। ਉਹ ਤਾਕਤ ਜਾਂ ਤਾਂ ਲੋਕਾਂ ਤੋਂ ਲੈ ਲੇ, ਜਾਂ ਫਿਰ BDO ਤੋਂ ਲੈ ਲੇ, SCP ਤੋਂ ਲੈ ਲੇ, JE ਤੋਂ ਲੈ ਲੇ, ਪੰਚਾਇਤ ਸੈਕਟਰੀ ਤੋਂ ਲੈ ਲੇ। ਜੇ ਲੋਕਾਂ ਤੋਂ ਤਾਕਤ ਲੈਂਦਾ ਹੈ ਤਾਂ ਉਹ ਅਣਖ ਨਾਲ ਜਾ ਕੇ ਖੜ੍ਹਾ ਹੋਊਗਾ, ਉੱਥੇ ਉਹਨੂੰ ਕੁਰਸੀ ਮਿਲੇਗੀ ਅਤੇ BDO ਜੀ ਜੀ ਕਰੇਗਾ, ਲਿਪ ਲਿਪ ਕਰੇਗਾ ਉਹਦੇ ਸਾਹਮਣੇ। ਜੇ BDO ਤੋਂ ਤਾਕਤ ਲੈਂਦਾ ਹੈ ਫਿਰ ਤੈਨੂੰ ਪਤਾ ਵੀ ਜਿਹੜਾ ਦੇਣ ਵਾਲਾ ਉਹ ਫਿਰ ਚੌਧਰੀ ਹੁੰਦਾ। ਫਿਰ ਉਹ ਕਹੇਗਾ ਸਰਪੰਚਾ ਉੱਥੇ ਖੜ੍ਹਾ ਹੋ, ਮੇਰੇ ਕੋਲ ਟਾਈਮ ਨਹੀਂ ਹੈ। ਫਿਰ ਸਰਪੰਚ ਸਾਹਿਬ ਨਹੀਂ ਕਹਿਣਾ, ਸਰਪੰਚਾ ਕਹੇਗਾ। ਸੋ ਇਸ ਕਰਕੇ ਲੋਕਾਂ ਦੀ ਉਹ ਤਾਕਤ ਕਿਹੜੀ ਆ? ਉਹ ਤਾਕਤ ਹੈ ਗ੍ਰਾਮ ਸਭਾ।
ਪਿੰਡ ਦੇ ਵਿੱਚ ਜਦ ਤੁਸੀਂ ਗ੍ਰਾਮ ਸਭਾ ਕਰਦੇ ਹੋ, ਤੁਸੀਂ ਜੰਗਲਾਤ ਦਾ ਕਾਨੂੰਨ ਬਦਲੇ ਤੋਂ ਬਿਨਾਂ, ਖਣਨ ਦਾ ਕਾਨੂੰਨ ਬਦਲੇ ਤੋਂ ਬਿਨਾਂ, ਪਾਣੀ ਦੇ SYL ਮਿਲਦੀ ਹੈ ਨਹੀਂ ਮਿਲਦੀ ਉਹਦੇ ਮਾਮਲੇ ਤੋਂ ਬਿਨਾਂ, ਰੁਜ਼ਗਾਰ ਦਿੱਤਾ ਜਾਂਦਾ ਨਹੀਂ ਦਿੱਤਾ ਜਾਂਦਾ ਉਹ ਤੋਂ ਬਿਨਾਂ, ਤੁਹਾਨੂੰ ਸਿਹਤ ਸੇਵਾਵਾਂ ਮਿਲਦੀਆਂ ਨੇ ਜਾਂ ਨਹੀਂ ਮਿਲਦੀਆਂ ਉਹ ਤੋਂ ਬਿਨਾਂ, ਤੁਹਾਡਾ ਸਕੂਲ ਚੰਗਾ ਚਲਾਉਂਦੇ ਨੇ ਨਹੀਂ ਚਲਾਉਂਦੇ ਉਹ ਤੋਂ ਬਿਨਾਂ, ਤੁਸੀਂ ਬਹੁਤ ਕੁਛ ਕਰ ਸਕਦੇ ਹੋ ਉਹਨਾਂ ਨੂੰ ਸੁਧਾਰਨ ਵਾਸਤੇ। ਸੋ ਜਦ ਗ੍ਰਾਮ ਸਭਾ ਫੈਸਲੇ ਕਰੂਗੀ, ਕਿਉਂਕਿ ਗ੍ਰਾਮ ਸਭਾ ਨੇ ਪਿੰਡ ਦਾ ਵਿਕਾਸ ਦੀ ਯੋਜਨਾ ਬਣਾਉਣੀ ਹੈ, ਕਿੱਥੇ ਆਪਾਂ ਟੋਭਾ ਠੀਕ ਕਰਨਾ ਹੈ, ਕਿੱਥੇ ਪੁਲੀ ਬਣਾਉਣੀ ਹੈ, ਕਿੱਥੇ ਰਸਤਾ ਬਣਾਉਣਾ ਹੈ, ਕਿੱਥੇ ਕੋਈ ਚਾਰ ਦੀਵਾਰੀ ਬਣਾਉਣੀ ਹੈ, ਇਹ ਸਾਰਾ ਤੁਸੀਂ ਫੈਸਲਾ ਕਰਨਾ। ਉਹ ਗ੍ਰਾਮ ਸਭਾ ਨੇ ਕਰਨਾ ਵੀ ਪਿੰਡ ਨੂੰ ਆਪਾਂ ਵਿਕਾਸ ਕਿਵੇਂ ਕਰਨਾ, ਕਿਤੇ ਧਰਮਸ਼ਾਲਾ ਬਣਾਉਣੀ ਹੈ, ਕਿਤੇ ਕੋਈ ਹੋਰ ਕੁਛ ਕਰਨਾ ਹੈ, ਪੇੜ ਲਗਾਉਣੇ ਨੇ। ਦੂਜਾ, ਉਹਦੀ ਸਮੀਖਿਆ ਵੀ ਤੁਸੀਂ ਕਰਨੀ ਹੈ ਵੀ ਇਹ ਕੰਮ ਠੀਕ ਚੱਲ ਰਿਹਾ। ਸਰਪੰਚ ਨੂੰ ਸਵਾਲ ਵੀ ਤੁਸੀਂ ਪੁੱਛਣਾ, ਜਿਵੇਂ ਅਸੈਂਬਲੀ 'ਚ ਪੁੱਛਦੇ ਨੇ MLA। ਪਿੰਡ ਦੇ ਸਾਰੇ ਲੋਕ ਜਿਹੜੇ ਵੋਟਰ ਨੇ ਉਹ ਸਾਰੇ ਦੇ ਸਾਰੇ MLA ਨੇ ਪਿੰਡ ਦੇ, ਤੇ ਜਿਹੜੀ ਪੰਚਾਇਤ ਹੈ ਉਹ ਕੈਬਨਿਟ ਹੈ। ਕੈਬਨਿਟ ਉਹ ਸਵਾਲ ਕਰਨਗੇ। ਬਜਟ ਵੀ ਤੁਸੀਂ ਪਾਸ ਕਰੋਗੇ, ਅਸੈਂਬਲੀ 'ਚ ਪਾਸ ਹੋਣਾ, ਹੁਣ ਵੀ ਪਾਸ ਹੋਏਗਾ, ਉਹ MLA ਦੇ ਵੋਟਾਂ ਨਾਲ ਹੀ ਪਾਸ ਹੁੰਦਾ ਹੈ। ਸੋ ਜੇ ਬਜਟ ਤੁਸੀਂ ਪਾਸ ਕਰਨਾ ਹੈ, ਵਿਕਾਸ ਯੋਜਨਾ ਤੁਸੀਂ ਪਾਸ ਕਰਨੀ ਹੈ, ਉਹਨਾਂ ਤਾਂ ਤਿਆਰ ਕਰਨੀ ਹੈ ਕਿਉਂਕਿ ਉਹਨਾਂ ਨੂੰ ਮਹਾਰਤ ਦਿੱਤੀ ਹੋਈ ਹੈ, ਤੇ ਉਹਦੀ ਸਮੀਖਿਆ ਤੁਸੀਂ ਕਰਨੀ ਹੈ ਵੀ ਠੀਕ ਵੀ ਚੱਲਦੀ ਹੈ ਕਿ ਨਹੀਂ, ਠੱਗੀ ਤਾਂ ਨਹੀਂ ਮਾਰ ਗਏ, ਮਿੱਟੀ ਤਾਂ ਨਹੀਂ ਪਾ ਗਏ, ਤੇ ਫਿਰ ਤਾਕਤ ਤਾਂ ਤੁਹਾਡੇ ਕੋਲ ਹੋਈ। ਸਵਾਲ ਇਹ ਹੈ, ਉਹ ਤਾਕਤ ਨੂੰ ਸਮਝਣ ਦੀ ਲੋੜ ਹੈ। ਜਿੱਦੇ ਅਸੀਂ ਇਹ ਗੱਲਾਂ ਸਮਝ ਗਏ, ਬਾਕੀ ਹਮੀਰ ਸਿੰਘ ਜੀ ਹੋਰੀ ਕਰਨਗੇ, ਮੈਂ ਬਹੁਤਾ ਟਾਈਮ ਨਹੀਂ ਲੈਣਾ ਚਾਹੁੰਦਾ, ਬੜੀਆਂ ਡਿਟੇਲ ਇਹਦੀਆਂ ਹੈਗੀਆਂ ਨੇ। ਇੱਕੋ ਗੱਲ ਯਾਦ ਰੱਖੋ, ਗੁਰੂ ਸਾਹਿਬ ਨੇ ਉਹ ਸਾਨੂੰ ਕਿਹਾ, ਜੇ ਤੁਸੀਂ ਇਹ ਚਾਹੁੰਦੇ ਹੋ ਦੋਮ ਨਾ ਸੇਮ ਏਕ ਸੁਆਹੀ, ਜੇ ਤੁਸੀਂ ਬੇਗਮਪੁਰਾ ਚਾਹੁੰਦੇ ਹੋ ਉਸ ਵੱਲ ਕਦਮ ਚੁੱਕਣਾ ਪਏਗਾ। ਉਹ ਕਦਮ ਚੁੱਕਣ ਵਾਸਤੇ ਸਰਪੰਚ ਜਿਹਨੇ ਬਣਨਾ ਉਹ ਮੰਨ ਕੇ ਚੱਲੇ, ਇਨਹੀਂ ਕੀ ਕਿਰਪਾ ਸੇ ਸਜੇ ਹੈ ਹਮ, ਨਹੀਂ ਤੋ ਮੋਹ ਸੋ ਗਰੀਬ ਕਰੋੜ ਪਰੇ ਹੈ। ਲੋਕਾਂ ਦੀ ਤਾਕਤ ਨੂੰ ਪਹਿਚਾਨੇ, ਲੋਕ ਆਪਣੀ ਤਾਕਤ ਨੂੰ ਪਹਿਚਾਨਣ, ਇੱਕ ਦੂਜੇ ਨਾਲ ਮਿਲ ਕੇ, ਨਾ ਸਰਪੰਚ ਨਾਲ ਟੱਕਰ ਲੈ ਕੇ, ਨਾ ਪੁਰਾਣੇ ਸਰਪੰਚ ਨੂੰ ਫਸਾ ਕੇ, ਨਾ ਉਹਦੇ 'ਤੇ ਮੁਕੱਦਮੇ ਕਰਵਾ ਕੇ। ਹੋਣਗੀਆਂ ਹੇਰਾ ਫੇਰੀਆਂ, ਮੈਂ ਇਸ ਗੱਲ 'ਚ ਨਹੀਂ ਜਾ ਰਿਹਾ ਵੀ ਨਹੀਂ ਹੋਈਆਂ ਹੋਣਗੀਆਂ, ਪਰ ਜਿੱਦਣ ਤੁਸੀਂ, ਆਖਰੀ ਗੱਲ ਦੱਸਦਾ ਮੈਂ ਤੁਹਾਨੂੰ, ਮੈਂ ਕਿਉਂ ਕਹਿਣਾ, ਮੈਂ ਇਹ ਜ਼ਿੰਦਗੀ 'ਚ ਨਿਭਾਇਆ। ਮੈਂ ਯੂਨੀਵਰਸਿਟੀ 'ਚ ਗਿਆ, ਉੱਥੇ ਪੇਪਰ ਲੀਕ ਹੁੰਦਾ ਸੀ ਹਰ ਸਾਲ ਜਿਹੜਾ MBBS ਦੇ ਦਾਖਲੇ ਦਾ। ਅਸੀਂ ਜਿਹੜੇ ਚੰਗੇ ਬੰਦੇ ਸੀ ਉਹ ਲੈ ਲਏ ਥੋੜ੍ਹੀ ਥੋੜ੍ਹੀ ਤਨਖਾਹ 'ਤੇ, ਸਾਡੇ 'ਤੇ ਮੁਕੱਦਮਾ ਕਰਤਾ ਕਿ ਜੀ ਇਹਨਾਂ ਨੇ ਤਾਂ ਐਡਵਰਟਾਈਜ਼ ਨਹੀਂ ਕਰਿਆ, ਫਲਾਣਾ ਨਹੀਂ ਕਰਿਆ। ਮੈਂ ਬਿਆਨ ਦਿੱਤਾ ਉੱਥੇ ਕਿ ਜੀ ਸਾਡੇ ਕੋਲ ਦੋ ਹੀ ਤਰੀਕੇ ਸੀ, ਇੱਕ ਤਰੀਕਾ ਸੀ ਉਹ ਚੋਰਾਂ ਦੇ ਪਿੱਛੇ ਪੈ ਜਾਂਦੇ ਆ, ਕਾਨੂੰਨੀ ਜਾਂ ਕੰਮ ਕਰੀ ਜਾਂਦੇ, ਪੇਪਰ ਫੇਰ ਲੀਕ ਹੋਈ ਜਾਂਦਾ।
ਹੱਥ ਜੇ ਝਾੜ ਕੇ ਬਹਿ ਜਾਂਦੇ। ਦੂਜਾ ਤਰੀਕਾ ਸੀ ਵੀ ਮਾਈ, ਜਿਹੜਾ ਮਾਈ ਦਾ ਲਾਲ ਹੈ, ਪੇਪਰ ਲੀਕ ਕਰਕੇ ਦਿਖਾਵੇ, ਆਓ ਫਿਰ ਜੇ ਹਿੰਮਤ ਹੈ। ਪੇਪਰ ਲੀਕ ਨਹੀਂ ਹੋਣ ਦਿੰਦੇ, ਅਸੀਂ ਉਹ ਕਰਿਆ। ਉਹਨਾਂ ਦੇ ਪਿੱਛੇ ਪੈਣ ਦੀ ਸਾਨੂੰ ਕੀ ਲੋੜ ਹੈ? ਐਵੇਂ ਟਾਈਮ ਖਰਾਬ ਕਰੀ ਜਾਵਾਂਗੇ। ਉਹਨਾਂ ਜੋ ਕਰਨਾ ਸੀ ਕਰਤਾ। ਹੁਣ ਜਿਹੜਾ ਸਾਨੂੰ ਸਮਾਂ ਮਿਲਿਆ ਆ 3 ਸਾਲ, ਪੇਪਰ ਨਹੀਂ ਲੀਕ ਹੋਣ ਦਿੱਤਾ, ਜਿਹੜਾ ਮਰਜ਼ੀ ਜ਼ੋਰ ਲਾ ਲੈਂਦਾ। ਸੋ ਇਸ ਕਰਕੇ ਜਿਹੜੇ ਸਰਪੰਚ ਬਣਨਗੇ, ਜਿਹੜੇ ਪੰਚ ਬਣਨਗੇ, ਇਹ ਫੈਸਲਾ ਕਰ ਲੈਣ ਵੀ ਪੁਰਾਣਾ ਨੇ ਕੀ ਕਰਿਆ, ਉਹਦੇ ਪਹਿਲਾਂ ਪੋਤੜੇ ਨਹੀਂ ਉਧੇੜਨ ਲੱਗਦੇ। ਆ ਸਾਡੀ ਸਰਕਾਰ ਨੇ ਮਾਰ ਹੀ ਇਸ ਗੱਲ ਖਾਧੀ ਹੈ, ਹਰੇਕ ਦੇ ਪੋਤੜੇ ਉਧੇੜਨ ਸ਼ੁਰੂ ਕਰਤੇ। ਇਹਨਾਂ ਦੇ ਜਿੱਦੇ ਉਧਰਨਗੇ, ਹੋਰ ਵੀ ਜ਼ਿਆਦਾ ਹੋਣਗੇ। ਇਹ ਕਹੋ ਵੀ ਪਹਿਲਾਂ ਜੋ ਹੋ ਗਿਆ ਹੋ ਗਿਆ, ਅੱਜ ਤੋਂ ਮੈਂ ਗਲਤ ਨਹੀਂ ਹੋਣ ਦੇਣਾ। ਅੱਜ ਤੋਂ ਅਸੀਂ ਗ੍ਰਾਮ ਸਭਾ ਕਰਾਂਗੇ, ਅੱਜ ਤੋਂ ਫੈਸਲੇ ਗ੍ਰਾਮ ਸਭਾ 'ਚ ਹੋਣਗੇ। ਹਰ ਵੱਡਾ ਫੈਸਲਾ ਗ੍ਰਾਮ ਸਭਾ 'ਚ ਹੋਏਗਾ। ਗ੍ਰਾਮ ਸਭਾ ਜਿੰਨੀ ਮਰਜ਼ੀ ਵਾਰੀ ਬੁਲਾ ਲਓ, ਫਿਰ ਦੇਖਿਓ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਤੇ ਫਿਰ ਜਿਹੜੀ ਕਸਤੂਰੀ ਤੁਹਾਡੇ ਅੰਦਰ ਹੈ, ਫਿਰ ਮਿਰਗ ਬਾਹਰ ਨਹੀਂ ਭਾਲਦਾ ਫਿਰੇਗਾ, ਅੰਦਰ ਹੀ ਲੱਭ ਲਓਗੇ ਵੀ ਕਸਤੂਰੀ ਤਾਂ ਸਾਡੇ ਅੰਦਰ ਹੀ ਆ, ਆਓ ਇਹਨੂੰ ਵਰਤ ਲਓ। ਬਹੁਤ ਬਹੁਤ ਧੰਨਵਾਦ।